ਕਹਿੰਦਾ ਪੀ ਕੇ ਦਾਰੂ ਝੱਲ ਖੰਡਾਇਆ। ਮੁੰਡੇ ਦੀ ਮਾਸੀ ਦਾ ਵਿਆਹ ਸੀ, ਮਾਸੀ ਦੇ ਮੁੰਡੇ ਦਾ ਵਿਆਹ ਸੀ। ਜਦੋਂ ਮਾਸੀ ਦੇ ਮੁੰਡੇ ਦਾ ਵਿਆਹ ਸੀ, ਦਾਰੂ ਪੀ ਲਈ ਦੂਜੇ ਮਾਸੀ ਦੇ ਮੁੰਡੇ ਨੇ, ਛੋਟੇ ਨੇ ਪੀ ਕੇ ਦਾਰੂ। ਕਹਿੰਦਾ ਬਈ ਜਦੋਂ ਮੈਂ ਸ਼ਗਨ ਦੇਣ ਗਿਆ ਤੇ ਗਾਂਹ ਮਾਂ ਦੀ ਧੀ ਜਿਹੜੀ ਉਹਦੀ ਘਰ ਵਾਲੀ ਸੀਗੀ ਬੈਠੀ, ਇਹਦੀਆਂ ਅੱਖਾਂ 'ਚ ਅੱਖਾਂ ਪਾ ਕੇ ਜਦੋਂ ਝਾਕੀ, ਉਹ ਕਹਿੰਦਾ ਬਾਈ ਮੈਨੂੰ ਇੰਨੀ ਕੁ ਸੋਹਣੀ ਲੱਗੀ, ਕਹਿੰਦਾ ਮੈਂ ਪੈਸੇ ਫੜਾਉਣ ਦੀ ਫੜਾਏ, ਬਾਰਨੇ ਦੇਣ ਦੀ ਬਜਾਏ ਕਹਿੰਦਾ ਮੈਂ ਜਾ ਕੇ ਉਹਨੂੰ ਨੰਬਰ ਫੜਾਤਾ। ਨੰਬਰ ਕੀ ਫੜਾਤਾ? ਨੰਬਰ ਉਹਦੀ ਭੈਣ ਨੂੰ ਵੀ ਫੜਾਤਾ, ਉਹਦੀ ਘਰ ਵਾਲੀ ਨੂੰ ਵੀ ਫੜਾਤਾ। ਬਈ ਉਹਨਾਂ ਦੇ ਦੋਨਾਂ ਦਾ ਜਦੋਂ ਰੌਲਾ ਪੈ ਗਿਆ, ਮੂਵੀ ਦੇ ਵਿੱਚ ਆਏ, ਮੂਵੀ 'ਚ ਰੌਲਾ ਪੈ ਗਿਆ, ਉਹਨੂੰ ਬਈ ਕੁੱਟਿਆ ਕੱਟਿਆ ਵੀ। ਕਹਿੰਦਾ ਦਾਰੂ ਪੀ ਕੇ ਮੈਨੂੰ ਕੁੱਟਿਆ ਹੀ ਬਹੁਤ ਆ, ਪਰ ਬਈ ਕੁੱਟੂਗਾ ਅਗਲਾ ਜਦੋਂ ਅਗਲੇ ਦੀ ਧੀ ਭੈਣ ਨੂੰ ਨੰਬਰ ਫੜਾਊਗਾ। ਉਸ ਤੋਂ ਬਾਅਦ ਰੌਲਾ ਪੈਂਦਾ ਬਈ ਇਹਦੀ ਘਰ ਵਾਲੀ ਜਿਹੜੀ ਮੁੰਡੇ ਦੀ ਦੂਜੇ ਦੀ, ਉਹਨੇ ਵੀ ਇਹਨੂੰ ਗਾਲਾਂ ਗੋਲਾਂ ਕੱਢੀਆਂ। ਹੁਣ ਮਾਫੀਆਂ ਮੰਗਦਾ ਫਿਰਦਾ, ਕਹਿੰਦਾ ਮੈਂ ਦੂਜੀ ਤੇਰੀ ਭੈਣ ਨਾਲ ਉਹਦੀ ਸਾਲੀ ਨਾਲ ਵਿਆਹ ਕਰਾਉਣਾ। ਹੁਣ ਉਹ ਕਹਿੰਦਾ ਬਈ ਮਾਫੀ ਮੰਗਾ ਕੇ ਟਿਕਾ ਕੇ ਬੰਦਾ ਬਣਾ ਕੇ ਫੇਰ ਇਹਦਾ ਰਿਸ਼ਤਾ ਕਰਾਂਗੇ, ਵਿਆਹ ਜ਼ਰੂਰ ਕਰ ਦਾਂਗੇ, ਪਰ ਮੇਰਾ ਘਰ ਪੱਟਣ ਤੋਂ ਬਚ ਗਿਆ ਵੀ ਨਹੀਂ ਤਾਂ ਕੋਈ ਕਸਰ ਨਹੀਂ ਛੱਡੀ ਸੀ। ਆ ਜਾ ਬਈ ਆਪਾਂ ਉਹ ਬੰਦੇ ਨਾਲ ਦੋਨਾਂ ਨੇ ਗੱਲਾਂ ਕਰਦਾ ਜਿਹੜੇ ਮਾਸੀਆਂ ਦੇ ਮੁੰਡੇ ਸੀ, ਜਿਹਦਾ ਵਿਆਹ ਸੀ, ਜਿਹਨੇ ਨੰਬਰ ਫੜਾਇਆ ਸੀ। ਆ ਜਾ ਬਈ ਮਾੜਾ ਜਿਹਾ ਖਿੱਚ ਕੇ ਯਾਰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Guri sidhu, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਹਾਂ ਕਿ ਇਹ ਜੀ ਵੀ ਕਈ ਵਾਰੀ ਹਾਸੋਹੀਣਾ ਹੋ ਜਾਂਦੀ ਹੈ, ਹਾਸੋਹੀਣਾ ਵੀ ਆ, ਦੁੱਖ ਵੀ ਹੁੰਦਾ ਵੀ ਇਹ ਦੋਨੇ ਮਾਸੀਆਂ ਦੇ ਮੁੰਡੇ ਆ ਤੇ ਵੀ ਗੱਲ ਕੀ ਹੋਈ ਆ, ਬਾਤ ਕੀ ਹੋਈ ਆ। ਇਹਦਾ ਵਿਆਹ ਸੀ ਬਈ, ਇਹਨੇ ਨਸ਼ੇ 'ਚ ਫੜਾਤਾ ਨੰਬਰ, ਇਹਦੀ ਘਰ ਵਾਲੀ ਨੂੰ ਵਿਆਹ ਵਾਲੇ ਹੀ ਦਿਨ ਫੜਾਤਾ ਨੰਬਰ। ਵੀ ਉਹ ਉੱਥੇ ਜਦੋਂ ਆਪਾਂ ਬਾਰਨੇ ਕਰਦੇ ਆ, ਪੈਸੇ ਦੇਣ ਜਾਂਦੇ ਆ ਹਨਾ, ਉੱਥੇ ਇਹ ਪੈਸੇ ਦੇਣ ਗਿਆ ਸੀ, ਪਤਾ ਨਹੀਂ ਇਹਨੂੰ ਕੀ ਹੋਇਆ ਕੀ ਨਹੀਂ ਹੋਇਆ, ਨੰਬਰ ਜਾ ਕੇ ਇਹਦੀ ਘਰ ਵਾਲੀ ਨੂੰ ਫੜਾਤਾ ਬਈ। ਉਸ ਤੋਂ ਬਾਅਦ ਰੌਲਾ ਪੈ ਗਿਆ, ਉਹ ਵੀਡੀਓ ਚ ਉਵੇਂ ਆ ਗਿਆ ਕੈਮਰੇ 'ਚ। ਜਦੋਂ ਰੌਲਾ ਪਿਆ ਫਿਰ ਇਹਨਾਂ ਨੇ ਇਹਨਾਂ ਦੇ ਘਰੇ ਕਲੇਸ਼ ਪਿਆ, ਦੋਨਾਂ ਦੇ ਰਿਸ਼ਤੇਦਾਰੀ ਟੁੱਟਣ ਤੇ ਆ ਗਈ ਤੇ ਉਧਰੋਂ ਉਹਦੀ ਬਹੂ ਦਾ ਘਰ ਟੁੱਟ- ਅਹ ਵੀ ਉਹ ਛੱਡ ਛਡਾਈ ਤੇ ਹੋਇਆ ਕੰਮ। ਗੱਲਬਾਤ ਕੀ ਹੋਈ ਹੈ, ਮਸਲਾ ਕੀ ਹੈ, ਆਪਾਂ ਗੱਲਬਾਤ ਕਰਦੇ। ਕੀ ਹਾਲ ਹੈ ਬਈ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਵਧੀਆ ਬਾਈ।
ਤੇ ਇਹ ਕੀ ਕ- ਭਾਣਾ ਵਾਪਰਿਆ ਤੇਰੇ ਨਾਲ ਵਿਆਹ ਦੇ ਨਾਲ?
ਮੇਰਾ ਤਾਂ ਬਾਈ ਯਾਰ ਘਰ ਹੀ ਉਜਾੜਤਾ ਇਹਨੇ ਯਾਰ।
ਇਹਨੇ ਕਿਵੇਂ ਜਾਣਦਾ?
ਜਿੱਦੇ ਅਸੀਂ ਕੁੜੀ ਵਿਆਹ ਕੇ ਲਿਆਂਦੀ, ਜਾਣੀ ਕਿ ਮੇਰੇ ਘਰ ਵਾਲੀ, ਉਹਦੇ ਹੀ ਜਦੋਂ ਬੁੜੀਆਂ ਪਾਣੀ ਨਹੀਂ ਵਾਰਦੀਆਂ ਹੁੰਦੀਆਂ, ਉਹਦੀ ਇਹਨੇ ਨੰਬਰ ਫੜਾਤਾ ਉਹਨੂੰ, ਉਹ ਜਿਹੀ ਉਹ ਫੜਨ ਵਾਲੀ ਸੀਗੀ।
ਹੂੰ। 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 ਤੇ ਜਾਣੀ ਕਿ ਇਹਨੇ ਤਾਂ ਨੰਬਰ ਫੜਾਤਾ ਉਹਨੇ, ਤੇ ਉਹਨੇ ਕਾਹਤੋਂ ਫੜ ਲਿਆ?
ਮੈਨੂੰ ਕੀ ਪਤਾ ਬਾਈ ਯਾਰ।
ਉਹ ਵੀ ਕਰੈਕਟਰ ਲੱਸੀ ਸੀ।
ਹਾਂ, ਇਹਨੂੰ ਪਤਾ।
ਤੇ ਬਾਈ ਤੂੰ ਕਾਹਤੋਂ ਨੰਬਰ ਫੜਾਤਾ ਯਾਰ?
ਦਾਰੂ ਵਾਲੀ ਪੀਤੀ ਸੀ ਬਾਈ, ਪਤਾ ਹੀ ਨਹੀਂ ਲੱਗਿਆ।
ਇਹਦਾ ਦਾਰੂ ਵਾਲਾ ਭੈਣ
ਸੋਹਣੀ ਵਾਲੀ,
ਦਾਰੂ ਵਾਲੀ ਵੀ ਤੇ
ਉੱਥੇ
ਸੋਹਣੀ ਵਾਲੀ ਸੀ ਬਾਈ ਯਾਰ ਫੜਾਇਆ।
ਅੱਛਾ, ਦਾਰੂ ਪੀਤੀ ਜੇ ਸੋਹਣੀ ਵਾਲੀ ਲੱਗਣ ਲੱਗ ਗਈ ਤੇ ਤੁਹਾਨੂੰ ਐ ਨਹੀਂ ਪਤਾ ਲੱਗਿਆ ਵੀ ਇਹ ਮੇਰੀ ਭਰਜਾਈ ਹੈ ਯਾਰ?
ਵਾਲੀ ਸੋਹਣੀ ਲੱਗੇ। ਨਾ ਬਾਈ, ਕੁਛ ਵੀ ਨਹੀਂ ਪਤਾ ਲੱਗਿਆ, ਸਿੱਧਾ ਜਾ ਕੇ ਨੰਬਰ ਫੜਾਤਾ।
ਅੱਛਾ, ਪੂਰੇ ਧੁੰਦ ਸੀ ਨਸ਼ੇ 'ਚ ਹੈਂ।
ਹਾਂ ਬਾਈ।
ਕਹਿੰਦਾ ਬਾਈ ਕਹਿੰਦਾ ਮੇਰੀ ਦਾਰੂ ਵਾਲੀ ਪੀਤੀ ਸੀ, ਮੈਂ ਉਹਨੂੰ ਪੈਸੇ ਦੇਣ ਗਿਆ ਬਾਹਰ ਨੇ ਇਹਨੂੰ, ਤੇ ਉਹਨੂੰ ਕਹਿੰਦਾ ਮੈਨੂੰ ਸੋਹਣੀ ਲੱਗੀ, ਪੈਸੇ ਤਾਂ ਨੀ ਦਿੱਤੇ, ਨੰਬਰ ਫੜਾਤਾ। ਹੁਣ ਬਾਈ ਤੈਨੂੰ ਕੀ ਹੋਇਆ ਮਾੜਾ ਹੈ?
ਬਾਈ ਯਾਰ ਮੇਰੇ ਮੇਰਾ ਤਾਂ ਘਰ ਪੱਟਤਾ ਬਸ ਇਹਨੇ।
ਬਸਣ ਤੋਂ ਪਹਿਲਾਂ ਹੀ ਪੜਦਾ।
ਹੋਰ।
ਨਹੀਂ ਤੂੰ ਹੁਣ ਉਹਨੂੰ ਪੁੱਛਿਆ ਨੀ ਵੀ ਤੂੰ ਨੰਬਰ ਕਦੋਂ ਫੜ ਲਿਆ?
ਗੁੱਸਾ ਹੈਗਾ।
ਹਾਂ।
ਮੈਨੂੰ ਕਹਿੰਦੀ ਮੈਥੋਂ ਵੀ ਕਹਿੰਦੀ ਗਲਤੀ ਨਾਲ ਫੜਿਆ ਗਿਆ। ਮੈਂ ਕਿਹਾ ਇਹ ਕਾਹਦੀ ਗਲਤੀ ਆ ਵਿਆਹੀ? ਮੈਂ ਕਿਹਾ ਤੂੰ ਮੇਰੇ ਨਾਲ ਆ, ਨੰਬਰ ਮੈਂ ਕਿਹਾ ਤੂੰ ਮੇਰੇ ਅੱਖਾਂ ਦੇ ਸਾਹਮਣੇ ਫੜ ਲਿਆ।
ਉਹ ਵੀ ਮੂਵੀ ਤੈਨੂੰ ਉਹਨੂੰ ਐ ਨਹੀਂ ਪਤਾ ਲੱਗਿਆ ਮੂਵੀ ਬਣੀ ਜਾਂਦੀ ਵਿੱਚ?
ਮੂਵੀ ਬਾਈ ਸਾਰੇ ਰਿਸ਼ਤੇਦਾਰਾਂ ਨੇ ਦੇਖ ਲਈ।
ਕਿਤੇ ਪੈਸਿਆਂ ਦੇ ਭੁਲੇਖੇ ਤੇ ਨਹੀਂ ਫੜ ਲਿਆ ਵੀ ਬਾਹਰ ਨੇ ਦੇਣਾ ਪੈਸੇ ਵੀ?
ਪਤਾ ਨਹੀਂ ਮੈਨੂੰ ਨਾ ਕੀ ਗੱਲ ਹੋਈ। ਉਦੋਂ ਸਿ- ਉਦੋਂ ਨੰਬਰ ਫੜਾਇਆ ਜਦੋਂ ਬੁੜੀਆਂ ਪਾਣੀ ਵਾਰਦੀਆਂ ਹੁੰਦੀਆਂ ਪਰਦੇ ਨਾਲ।
ਪਾਣੀ ਵਾਰਦੇ ਨਹੀਂ, ਜਿੱਥੇ ਵਾਰਨੇ ਦਿੰਦੇ ਸੀ ਉੱਥੇ ਨੰਬਰ ਫੜਾਇਆ। ਮੈਨੂੰ ਲੱਗਦਾ ਤੂੰ ਵੀ ਹਿੱਲ ਗਿਆ ਲੱਗਦਾ।
ਪਤਾ ਨਹੀਂ ਉਹ ਇਹਨੂੰ ਪੁੱਛ ਲਾ।
ਹਾਂ,
ਇਹ ਤਾਂ ਬਈ ਇਹਨੂੰ ਪਿਆਰ ਹੀ ਬਾਹਲਾ ਕਰਦਾ ਸੀ, ਜਦੋਂ ਉਹਨੇ ਧੋਖਾ ਦਿੱਤਾ ਇਹਨਾਂ ਨੇ ਤਾਂ ਮੈਨੂੰ ਫੜ ਲਿਆ, ਫਿਰ ਕੁੱਟਿਆ ਬਾਹਲਾ।
ਅੱਛਾ,
ਆਇਆ ਨਹੀਂ ਬਈ, ਨੰਬਰ ਫੜਾ ਕੇ ਉਹਦੀ ਭੱਜ ਗਿਆ ਇਹ। ਇਹਨੂੰ ਫਿਰ ਮੈਂ ਗੱਡੀ 'ਚ ਬਹਾ ਕੇ ਬਰਿਆ ਕੇ ਇਹਨੂੰ ਆਪਦੇ ਪਿੰਡ ਲਿਆਂਦਾ। ਹੁਣ ਇਹਨੂੰ ਮੈਂ ਬਰਿਆ ਕੇ ਪੁੱਛਿਆ ਵੀ ਦੱਸ ਕੀ ਗੱਲ ਹੋਈ ਸੀਗੀ, ਵੀ ਜਾਂ ਤਾਂ ਮੈਨੂੰ ਪਹਿਲੇ ਕਹਿੰਦਾ ਵੀ ਯਾਰ ਐਂ ਗੱਲ ਕਰਦੇ।
ਅੱਛਾ, ਹੂੰ।
ਝੂਠ ਝੂਠ ਬੋਲ ਰਹੇ ਆ ਬਈ, ਮੈਨੂੰ ਕੁੱਟਿਆ ਵੀ ਇਹਨਾਂ ਦੇ ਸਾਰੇ ਟੱਬਰ ਨੇ ਰਲ ਕੇ ਕੁੱਟਿਆ ਬਈ ਇਹਨਾਂ ਨੇ।
ਕੁੱਟਣਾ ਤਾਂ ਹੈਗਾ ਬਈ ਯਾਰ, ਜਦੋਂ ਇਹਨੇ ਪੰਜ ਦਸ ਲੱਖ ਰੁਪਏ ਹੱਲਾ ਤੂੰ ਪਾਇਆ, ਪਹਿਲੇ ਹੀ ਪਹਿਲੇ ਦਿਨ ਹੀ ਘਰ ਚੱਕਤਾ ਇਹਦਾ, ਘਰ ਉਜਾੜਤਾ ਹਨਾ, ਵੀ ਉਹਨੂੰ ਤੂੰ ਨੰਬਰ ਫੜਾਤਾ।
ਕੁੱਟਣਾ ਤਾਂ ਸੀਗਾ
ਵੀ ਤੈਨੂੰ ਐਂ ਸੋਚਣਾ ਚਾਹੀਦਾ ਸੀ ਮੇਰੀ ਭਰਜਾਈ ਹੈ ਯਾਰ, ਮੇਰੀ ਮਾਸੀ ਦੀ ਨੂੰਹ ਆ ਇਹ, ਵੀ ਮੈਂ ਇਹ ਕੰਮ ਕਰਦਾ ਮੈਨੂੰ ਚੰਗਾ ਨਹੀਂ ਲੱਗਦਾ।
ਹਾਂ ਬਈ, ਪਤਾ ਹੀ ਨਹੀਂ ਲੱਗਿਆ, ਦਾਰੂ ਵਾਲੀ ਪੀਤੀ ਸੀ, ਕੀ ਕਰਦੇ।
ਉੱਥੇ ਬਈ ਮੈਨੂੰ ਕਿਸੇ ਬੰਦੇ ਨੇ ਦੱਸਿਆ ਹੈਗਾ, ਮੈਨੂੰ ਬਈ ਉਹ- ਉਹ- ਉੱਥੇ ਮੈਨੂੰ ਕਿਸੇ ਬੰਦੇ ਨੇ ਦੱਸਿਆ ਇਹਨੂੰ ਉੱਥੇ ਵੀ ਮੈਨੂੰ ਕਿਸੇ ਨੇ ਕੁੱਟਿਆ ਜਿੱਥੇ ਮੇਰੀ ਜਾਨ ਗਈ ਸੀਗੀ ਉੱਥੇ, ਪਤਾ ਨਹੀਂ ਇਹਨੇ ਕੀ ਗਲਤੀ ਕੀਤੀ ਆ।
ਹੁਣ ਇਹਦਾ ਦਾਰੂ ਦਾਰੂ ਦਾ ਬਹਾਨਾ ਲਾਈ ਜਾਂਦਾ, ਕਹਿੰਦਾ ਵੀ ਦਾਰੂ ਪੀਤੀ। ਕੀ ਕੀਤਾ ਇਹ?
ਉੱਥੇ ਬਈ ਇਹਦੀ ਸਾਲ- ਸਾਲੀ ਨੂੰ ਨੰਬਰ ਫੜਾਇਆ ਗਿਆ।
ਉਹ ਸਾਲੀ ਨੂੰ ਵੀ ਫੜਾਤਾ ਜੀ, ਘਰ ਵਾਲੀ ਨੂੰ ਫੜਾਤਾ, ਮੈਨੂੰ ਲੱਗਦਾ ਤੇਰਾ ਘਰ ਘਰ ਬਸਣ ਦੇਊਗਾ ਇਹ।
ਹੁਣ ਤਾਂ ਬਈ ਕਿੱਥੇ ਬਸੂਗਾ ਯਾਰ, ਦੋ ਜਾਣੀਆਂ ਨੂੰ ਨੰਬਰ ਦੇਤਾ ਇਹਨੇ, ਘਰ ਤਾਂ ਤਾਂ ਬਸਦਾ।
ਦੋ- ਦੋਨਾਂ ਚੋਂ ਕਿਸੇ ਦਾ ਫੋਨ ਆਇਆ?
ਹਾਂ ਬਈ।
ਦੋਨਾਂ ਦੇ ਹੀ ਆ ਗਏ?
ਹਾਂ ਬਈ।
ਉਹ ਤਾਂ ਕਹਿੰਦਾ ਵੀ ਦੋਨਾਂ ਦੇ ਫੋਨ ਆਏ।
ਉਹ ਚੱਲ ਜੇ ਆਪਾਂ ਮੰਨ ਲੈਂਦੇ ਹਾਂ, ਠੀਕ ਆ, ਜੇ ਮੇਰੀ ਸਾਲੀ ਨੂੰ ਨਾ ਫੜਾਇਆ ਹੁੰਦਾ ਉਹਨੂੰ ਲੈ ਆਉਂਦਾ ਮੈਂ ਤਾਂ।
ਤੇ ਸਾਲੀ ਨੂੰ ਨੰਬਰ ਫੜਾਇਆ, ਸਾਲੀ ਨਾਲ ਕਰਾ ਦੇਣਾ ਇਹਦਾ,
ਉਹ ਦੇਖਦੇ ਆ ਹੁਣ ਫਿਰ ਵੀ ਕੀ ਬਣਦਾ।
ਨਾਲ ਤੇਰਾ ਘਰ ਬਸ ਜਾਊਗਾ।
ਨਹੀਂ ਮੈਂ ਆਖੂ ਵੀ ਜਿਹੜੀ ਮੈਂ ਵਿਆਹ ਕੇ ਲਿਆਂਦੀ ਆ ਉਹ ਤੂੰ ਰੱਖ ਲਾ, ਆਪਦੀ
ਨਹੀਂ ਬਈ।
ਤੇ ਇਹਦੇ ਨਾਲ ਸਾਲੀ ਨੂੰ ਫੜਾਈ ਬੈਠਾ।
ਸਾਲੀ ਮੈਂ ਲੈ ਆਉਂ। ਇਹ ਹੁਣ ਮੈਂ ਬਈ ਵੜਦਾ ਦੇਖੀ ਯਾਰ।
ਮੈਂ
ਇਹ ਕਹਿੰਦਾ ਵੀ ਮੇਰਾ ਮਸਾਂ ਮਸਾਂ ਵਿਆਹ ਹੋਇਆ ਹਨਾ, ਵੀ ਮੇਰੇ ਇਹਨੇ ਮੇਰੇ ਭਰਾ ਨੇ ਵੀ ਮੈਂ ਇਹਨੂੰ ਕਿਸੇ ਨੂੰ ਦੱਸਿਆ ਕਰਿਆ ਨਹੀਂ ਸੀ ਕਿ ਚੱਲ ਅਸੀਂ ਆਪਦਾ ਰਿਸ਼ਤਾ ਸਿਰੇ ਚੜਾਇਆ ਤੇ ਗੱਲਬਾਤ ਹੋਈ ਤੇ ਇਹਨੂੰ ਮੈਂ ਪਹਿਲਾਂ ਸੱਦ ਲਿਆ ਵਿਆਹ ਤੇ, ਚਲ ਬਈ ਵੀ ਆਇਆ ਸਾਡਾ ਵਧੀਆ, ਅਸੀਂ ਰਿਸ਼ਤੇਦਾਰੀ ਚੋਂ ਇਕੱਠ ਕਰਕੇ ਇੱਥੇ ਵਿਆਹ ਹੋਣਗੇ। ਪਰ ਉੱਥੇ ਇਹ ਜਿਹਾ ਚੰਨ ਚੜਿਆ ਵੀ ਚੰਨ ਹੀ ਚੜਾਤਾ ਬੰਦੇ ਨੇ। ਕੀ ਕੀਤਾ ਵੀ ਇਹ ਕਹਿੰਦਾ ਵੀ ਬਈ ਕੀ ਗੱਲਬਾਤ ਤੇਰਾ ਵੀ ਕਿਵੇਂ ਕਾਹਤੋਂ ਨਹੀਂ ਹੁੰਦਾ ਸੀ ਰਿਸ਼ਤਾ?
ਬਈ ਮੇਰਾ ਮਸਾਂ ਮਸਾਂ ਰਿਸ਼ਤਾ ਹੋਇਆ ਹੈਗਾ, ਠੀਕ ਆ, ਲੋਕ ਭਾਂਡੀਆਂ ਮਾਰ ਦਿੰਦੇ ਹੈਗੇ ਜਦੋਂ ਰਿਸ਼ਤਾ ਹੋਇਆ, ਠੀਕ ਆ ਮੇਰਾ। ਤੇ ਉਸ ਤੋਂ ਬਾਅਦ ਇਹਨੂੰ ਮੈਂ ਦਸ ਦਿਨ ਸੱਦ ਲਿਆ ਪਹਿਲਾਂ ਵੀ ਮਾੜੀ ਮੋਟੀ ਘਰ ਦੀ ਸੈਟਿੰਗ ਸੁਣ ਕਰਾ ਜੂੰਗਾ, ਇੱਕ ਮੈਂ ਘਰੇ ਮਿਸਤਰੀ ਲਾਈ ਬੈਠਾ।
ਹੂੰ ਹੂੰ ਹੂੰ
ਤੇ ਉਸ ਤੋਂ ਬਾਅਦ ਫਿਰ ਬਈ ਜਿੱਦੇ ਹੀ ਵਿਆਹੁਣ ਗਏ, ਠੀਕ ਆ, ਉਹਦੇ ਫਿਰ ਇਹਨੂੰ ਪੁੱਛ ਲੈ ਬਈ ਕੀ ਹੋਇਆ।
ਹੂੰ। ਕੀ ਹੋਇਆ ਬਾਈ?
ਦਾਰੂ ਪੀਤੀ ਚ ਹੀ ਹੋਇਆ ਬਈ ਸਾਰਾ।
ਦਾਰੂ ਪੀਤੀ ਜੀ ਗਈ ਜਾਂਦੇ ਤਾਂ ਦਾਰੂ ਪੀਤੀ ਚ ਕਿਵੇਂ ਮੰਨ ਕੇ ਚੱਲ ਤੈਨੂੰ ਦਾਰੂ ਪੀਤੀ ਚ ਕੀ ਲੱਗਿਆ ਮਹਿਸੂਸ ਹੋਇਆ ਜਦੋਂ ਤੂੰ ਸ਼ਗਨ ਦੇਣ ਗਿਆ, ਤੈਨੂੰ ਲੱਗਿਆ ਕੀ ਉਹ ਤੇਰੇ ਅੱਖਾਂ ਮੂਹਰੇ ਹਨੇਰੀ ਆਈ ਜਾਂ ਕੀ ਤੈਨੂੰ ਇਹੋ ਜਿਹੀ ਕੀ ਸੋਹਣੀ ਲੱਗੀ ਚੀਜ਼ ਵੀ ਜਿਹੜਾ ਤੂੰ ਚੱਕ ਕੇ ਨੰਬਰ?
ਸੋਹਣੀ ਬਾਹਲੀ ਲੱਗੀ ਬਈ, ਘੱਗਰਾ ਸਾਰਾ ਕੁਛ ਪਾਇਆ ਹੋਇਆ ਸੀ, ਸੋਹਣੀ ਲੱਗੀ, ਪੈਗ ਲੱਗੇ ਸੀ ਤੇ ਨੰਬਰ ਫੜਾਇਆ ਗਿਆ।
ਅੱਛਾ, ਹੂੰ। ਮੈਂ ਉਹ ਜਦੋਂ ਤੂੰ ਉੱਥੇ ਗਿਆ ਹਨਾ, ਤੈਨੂੰ ਸੋ- ਸੋਹਣੀ ਲੱਗੀ ਵੀ ਤੈਨੂੰ ਮੰਨ ਕੇ ਚੱਲ ਇਹ ਮਹਿਸੂਸ ਨਹੀਂ ਹੋਇਆ ਵੀ ਇਹ ਮੇਰੇ ਭਰਾ ਦੀ ਘਰ ਵਾਲੀ ਹੈ ਵੀ ਮੈਂ ਇਹਦੇ ਨਾਲ ਬੈਠੀ
ਨਾ ਬਾਈ, ਉਦੋਂ ਤਾਂ ਕੱਲੀ ਦਿਸੀ ਹੋ ਰਹੀ ਸੀ, ਹੋਰ ਤਾਂ ਕੁਛ ਦਿਸੀ ਨਹੀਂ, ਕੈਮਰਾ ਦਾ ਵੀ ਨਹੀਂ ਪਤਾ ਲੱਗਿਆ ਬਾਈ।
ਹੈ? ਕਿ ਕਿ ਐਂ ਤਾਂ ਨਹੀਂ ਸੀ ਵੀ ਕਿਸੇ ਨੰਬਰ ਹੋਰ ਕਿਸੇ ਨੂੰ ਫੜਾਉਣਾ ਹੋਵੇ, ਉਹਦੇ ਪੈਸੇ ਦੇਣ ਦੇ ਬਜਾਏ ਤੈਨੂੰ ਸੋਹਣੀ ਲੱਗੀ ਉਹਨੂੰ ਨੰਬਰ ਫੜਾਇਆ ਹੋਵੇ?
ਨਾ ਨਾ ਬਾਈ, ਮਿਸ ਕੇ ਗਿਆ ਸੀ ਮੈਂ ਤਾਂ।
ਅੱਛਾ, ਮੈਂ ਤਾਂ ਕੀ ਗਿਆ ਸੀ?
ਹਾਂ ਬਾਈ।
ਫੋਨ ਨਹੀਂ ਆਇਆ ਫਿਰ?
ਆਇਆ ਬਾਈ।
ਕੀ ਕਹਿੰਦੀ?
ਕਹਿੰਦੀ ਵੀ ਤੈਨੂੰ ਸ਼ਰਮ ਨਹੀਂ ਆਈ?
ਹੂੰ।
ਤੇ ਮੈਂ ਕਿਹਾ ਸ- ਗਲਤੀ ਹੋ ਗਈ, ਮੈਨੂੰ ਪਤਾ ਹੀ ਨਹੀਂ ਲੱਗਿਆ।
ਹੂੰ।
ਤੇ
ਬਾਈ ਸਾਰੀ ਗੱਲਬਾਤ ਤੈਨੂੰ ਮੈਂ ਦੱਸਦਾ।
ਇਹ ਮੇਰੇ ਠੀਕ ਆ ਉੱਥੇ ਨਾਲ ਗਿਆ ਹੈਗਾ, ਅੱਖ ਸੀਗੀ ਇਹਦੀ ਮੇਰੀ ਸਾਲੀ ਤੇ, ਠੀਕ ਆ, ਉਹ ਸੋਹਣੀ ਉਹ ਵੀ ਬਹੁਤ ਆ, ਉਹ ਮੇਰੇ ਘਰ ਨਾਲੋਂ ਐਦੋਂ ਵੀ ਜ਼ਿਆਦਾ ਸੋਹਣੀ ਆ।
ਹੂੰ। ਹੂੰ।
ਅੱਖ ਸੀਗੀ ਜਦੋਂ ਇਹਦੀ ਮੇਰੀ ਸਾਲੀ ਤੇ, ਉਹ ਆਉਂਦੀਆਂ ਨਹੀਂ ਹੁੰਦੀਆਂ ਜਦੋਂ ਕੁੜੀ ਦੇ ਨਾਲ ਨਾਲ ਕੁੜੀ ਉਹ ਨਾਲ ਆ ਗਈ ਭਰਾਵਾ, ਇਹ ਉਹ ਉਹਦੇ ਨਾਲ ਖੜ ਗਈ, ਇਹਦੀ ਦਾਰੂ ਦੂਰੂ ਪੀਤੀ ਸੀਗੀ, ਫੜਾਉਣਾ ਇਹਨੇ ਨੰਬਰ ਉਹਨੂੰ ਸੀਗਾ, ਫੜਾਤਾ ਮੇਰੇ ਘਰ ਵਾਲੀ ਨੂੰ ਹੀ।
ਇੰਨਾ ਤਾਂ ਨਹੀਂ ਹੁੰਦਾ ਚੱਲ ਦਾਰੂ ਵੱਧ ਪੀਤੀ ਸੀ, ਉਹ ਤੇ ਚੂੜਾ ਚਾੜਾ ਪਾਇਆ ਸੀ, ਤੇਰੇ ਨਾਲ ਬੈਠੀ ਸਾਲੀ ਤਾਂ ਨੇ ਤੇਰੇ ਨਾਲ ਬੈਠੀ ਸੀ ਕਿ ਬੈਠੀ ਸੀ?
ਬੈਠੀ ਸੀਗੀ ਬਾਈ।
ਅੱਛਾ, ਦੋਨੇ ਨਾਲ ਬੈਠੇ ਸੀ।
ਹਾਂ।
ਤੇ ਭੁਲੇਖੇ ਨਾਲ ਉਹਨੂੰ ਫੜਾ ਤਾ।
ਹਾਂ, ਭੁਲੇਖੇ ਨਾਲ ਫੜਾਤਾ।
ਉਹਨੇ ਮਾਂ ਦੀ ਧੀ ਨੇ ਬੋਚ ਹੀ ਲਿਆ।
ਹਾਂ।
ਬਈ ਤੂੰ ਹੁਣ ਕੀ ਕਹਿਣਾ?
ਬਸ ਬਾਈ ਕੀ ਕਹਿਣਾ ਹੁਣ ਤਾਂ।
ਬਸ ਹੁਣ ਤਾਂ ਬਾਈ ਮੈਂ ਇਹਨੂੰ ਨਾ ਇਹਨਾਂ ਦੇ ਕਰਕੇ ਘਰੇ ਗੱਲ, ਠੀਕ ਆ, ਨਾਲੇ ਮੇਰਾ ਘਰ ਵੱਸਦਾ ਹੋ ਜਾਊਗਾ, ਇਹਨੂੰ ਮੈਂ ਆਪਦੀ ਸਾਲੀ ਦਾ ਹੀ ਰਿਸ਼ਤਾ ਕਰਾ ਦੇਣਾ।
ਮਨਜ਼ੂਰ।
ਨਾ ਬਾਈ ਮੈਂ ਲੈਣਾ ਨਹੀਂ ਸਾਲੀ ਦਾ ਰਿਸ਼ਤਾ, ਮੈਨੂੰ ਚੂੜੇ ਵਾਲੀ ਬਾਹਲੀ ਸੋਹਣੀ ਲੱਗਦੀ।
ਚੂੜੇ ਚੂੜਾ ਤਾਂ ਉਹ ਵੀ ਪਾ ਲੂਗੀ ਫਿਰ ਤੇਰੇ।
ਨਾ ਬਾਈ ਨਾ, ਉਹ ਤਾਂ ਵਧੀਆ ਹੀ ਲੱਗਦੀ।
ਉਹ ਵੀ ਪਾਊਗੀ ਚੂੜਾ ਤਾਂ। ਉਹ ਹੁਣ ਏਦੋਂ ਵੀ ਜ਼ਿਆਦਾ ਸੋਹਣੀ ਆ, ਏਦੋਂ ਵੀ ਜ਼ਿਆਦਾ ਸੋਹਣੀ ਆ ਉਹ।
ਉਹ ਤਾਂ ਤੇਰੀ ਘਰ ਵਾਲੀ ਦੇ ਅੱਖ ਰੱਖੀ ਬੈਠਾ ਵੀ ਜਾਂ ਤਾਂ ਬੱਟਾ ਸਾਟਾ ਕਰ ਲਓ।
ਚੱਲ ਫਿਰ ਕਰ ਲੈ, ਇਹਨੂੰ ਪੁੱਛ ਲਾ।
ਹੂੰ ਹੂੰ
ਠੀਕ ਆ, ਮਨਜ਼ੂਰ ਆ ਬਾਈ।
ਕੀ ਕਹਿੰਦੀ ਤੇਰੀ ਘਰ ਵਾਲੀ, ਮੰਨ ਜੂ?
ਉਹ ਤਾਂ ਉਹਨੂੰ ਪੁੱਛਣਾ ਪਊਗਾ, ਮੈਨੂੰ ਨਾ ਡਾਂਗ ਖਿੱਚ ਲੈ ਉਹ।
ਤੇ ਉਹ ਤਾਂ ਫਿਰ ਖਿੱਚੂਗੀ ਹੁਣ ਐ ਭੈਣ ਦੇ।
ਹੋਰ ਕਦੇ ਮੈਨੂੰ ਕਹਦੇ ਬਾਈ ਆਖੂੰਗਾ ਮੈਂ ਤੇਰੇ ਨਾਲ ਆ, ਇਹ ਕੀ ਕੀਤਾ ਤੂੰ, ਮੈਨੂੰ ਡਾਂਗ ਖਿੱਚੂ ਫਿਰ ਉਹ ਤਾਂ।
ਤੇ ਉਹਨੂੰ ਕਹੇ ਵੀ ਮੈਂ ਇਹਦੇ ਨਾਲ ਤੇਰੇ ਨਾਲ ਤੋਰ ਦੇਣਾ ਜਿਹਦਾ ਨੰਬਰ ਫੜਿਆ ਸੀ, ਤੇ ਮੈਂ ਉਹਦੀ ਘਰ ਤੇ ਤੇਰੀ ਸਾ- ਵੀ ਸਾਲੀ ਲਿਆਉਂਗਾ, ਭੈਣ ਲਿਆਉਂਗਾ।
ਉਹ ਤਾਂ ਉਹਦੇ ਨਾਲ ਫਿਰ ਮੈਂ ਗੱਲ ਕਰ ਲੂੰ, ਹਿਸਾਬ 'ਚ ਹੀ ਕਰ ਲਾਂਗੇ ਉਹ ਤਾਂ।
ਉਹ ਬਾਈ ਦਾ ਗਰਾਰੀ ਫਸਾਈ ਬੈਠਾ, ਕਹਿੰਦਾ ਮੈਂ ਕਰਨੀ ਉਹਦੇ ਨਾਲ।
ਫਿਰ ਲਈ ਜੇ ਇਹ
ਦਿਲਾਸਾ ਦੇ ਰਿਹਾ ਬਾਈ ਦਿਲ ਨੂੰ ਵੀ ਇੱਕ ਮੈਂ ਇਹਦਾ ਵਿਆਹ ਕਰਾ ਦੂੰਗਾ। ਇਹਨਾਂ ਨੇ ਬਹੁਤ ਕੁੱਟਿਆ ਬਾਈ ਮੈਨੂੰ।
ਬਾਈ ਦਾ ਗਰਾਰੀ ਇੱਕ ਗਰਾਰੀ ਵਾਲੀ ਉਹਦੀ, ਮੈਨੂੰ ਇਹਨਾਂ ਨੇ ਬਹੁਤ ਕੁੱਟਿਆ, ਦਾਰੂ ਪੀਤੀ ਚ ਮੈਨੂੰ ਸੋਹਣੀ ਲੱਗੀ, ਨੰਬਰ ਫੜਾ ਤਾਂ ਦੋ ਚੀਜ਼ਾਂ ਹੀ ਇਹਦੇ ਕੋਲੇ।
ਕੁੱਟਿਆ ਬਾਈ ਯਾਰ, ਬਾਈ ਦਿਲਾਸਾ ਠੀਕ ਹੈ ਇਹਨੂੰ ਕੋਈ ਨਹੀਂ, ਇਹਦੀ ਮੰਮੀ ਨਾਲ ਮੈਂ ਗੱਲ ਕਰਕੇ ਕੱਲ ਨੂੰ ਆਊਗੀ ਉਹ ਮੇਰੇ ਕੋਲੇ, ਇਹਦੀ ਹੁਣ ਮੈਂ ਇਹਨੂੰ ਆਪਦੀ ਸਾਲੀ ਦਾ ਹੀ ਰਿਸ਼ਤਾ ਕਰਾਊਂਗਾ।
ਹੂੰ ਹੂੰ ਵਿਆਹ ਕੀ ਤੋਰੇਂਗੇ ਤੂੰ?
ਹਾਂ, ਵਿਆਹ ਕੇ ਤੋਰੂੰ ਸਿੱਧਾ। ਉਹਨਾਂ ਦੇ ਘਰ ਦੇ ਵੀ ਮੇਰੇ ਨਾਲ ਗੱਲ ਚੱਲੀ ਜਾਂਦੀ ਆ ਵੀ ਉਸ ਨੂੰ ਕਰਨਾ ਹੁਣ।
ਉਹਨਾਂ ਨੂੰ ਤਾਂ ਨਹੀਂ ਪਤਾ ਵੀ ਇਹ ਇਹ ਨੰਬਰ ਇਹਨੇ ਦੋਨਾਂ ਨੂੰ ਫੜਾ ਗਿਆ ਨੰਬਰ।
ਬਾਈ ਮੂਵੀ ਦੇਖ ਲਈ ਉਹਨਾਂ ਨੇ, ਉਹ ਕਹਿੰਦੇ ਆਹ ਕੀ ਕੰਮ ਹੋਈ ਜਾਂਦਾ।
ਹੂੰ ਕਿਤੇ ਰਿਸ਼ਤਾ ਇਹਨਾਂ ਨੂੰ ਵੀ ਇੱਥੇ ਚੰਗ ਉਹਨਾਂ ਨੂੰ ਜਿਵੇਂ ਤੁਸੀਂ ਕੁੱਟਿਆ ਉਹਨੂੰ
ਮੈਨੂੰ ਤਾਂ ਲੱਗ ਜਾਂਦਾ ਵੀ ਇਹ ਜਿੱਦੇ ਮੇਰੇ ਨਾਲ ਗਿਆ ਉਸ ਇਹਨੂੰ ਵੀ ਨਾ ਸੰਘਣਾ।
ਲੱਗਦਾ ਉਹ ਵੀ ਕੁੱਟ ਗਏ।
ਕੁੱਟ ਗਏ ਬਾਈ, ਕੁੱਟ ਗਏ ਬਾਈ, ਪੀਤੀ ਦਾਰੂ ਪੀਤੀ ਚ ਕੁੱਟ ਗਏ ਬਾਈ ਉਹ ਵੀ।
ਦਾਰੂ ਪੀਤੀ ਇੱਕ ਦਾਰੂ ਕਾਰੇ ਕਰਾਉਂਦੀ ਹੈ ਹਨਾ, ਦਾਰੂ ਨਚਾਉਂਦੀ ਵੀ ਹੈ ਤੇ ਦਾਰੂ ਪੁਆੜੇ ਵੀ ਪਾਉਂਦੀ ਹੈ। ਗੱਲ ਉਹ ਆ ਵੀ ਜਿਹਨੇ
ਸਾਰਾ ਬਾਈ ਯਾਰ ਦਾਰੂ ਨੇ ਕੰਮ ਖਰਾਬ ਕੀਤਾ, ਨਹੀਂ ਇੰਨਾ ਵੱਧਦਾ ਨਾ ਵੱਧਦਾ ਹੀ ਨਹੀਂ ਸੀਗਾ।
ਦਾਰੂ ਦਾ ਹੋ ਸਕਦਾ ਇਹਦਾ ਘਰ ਵੀ ਵਸ ਸਕਦਾ ਸੀ, ਤੇਰਾ ਪੱਟਿਆ ਜਾ ਸਕਦਾ ਸੀ।
ਹਾਂ ਸਹੀ ਗੱਲ ਆ, ਮੇਰਾ ਪੱਟ ਤਾ।
ਕਹਿੰਦੇ ਹੁੰਦੇ ਜਿਵੇਂ ਲਾਭ ਹੀ ਨੇ ਕਿਹਾ ਵੀ ਕਈ ਵਾਰੀ ਦਾਰੂ ਕਰਤੂਤਾਂ ਕਰਾ ਦਿੰਦੀ ਹੈ ਹਨਾ, ਕਈ ਵਾਰੀ ਅਗਲਾ ਕਹਿੰਦਾ ਵੀ ਕਿਤੇ ਵੀ ਵਿੱਚ ਪਿਸ਼ਾਬ ਨਿਕਲ ਗਿਆ ਜਾਂ ਵਿੱਚ ਕਈ ਵਾਰੀ ਕਿਸੇ ਲੜਾਈ ਪੈਂਦੀ ਆ, ਕਈ ਬੰਦੇ ਪੀ ਕੇ ਇੰਜੋਇਮੈਂਟ ਕਰਦੇ ਆ ਜਾਂ ਕਿਵੇਂ ਦਾਰੂ ਗੱਲਾਂ ਨੂੰ ਹੁੰਦੀ ਆ, ਉਹ ਚੀਜ਼ਾਂ ਹੁੰਦੀਆਂ। ਤੇ ਇੱਥੇ ਦਾਰੂ ਨੇ ਕੀ ਕੁਛ ਕਰਾਤਾ। ਹੁਣ ਬਈ ਮੰਨ ਕੇ ਚੱਲ ਵੀ ਇਹ ਜਿਹੜੀ ਤੂੰ ਗੱਲ ਕਰਦਾ, ਤੂੰ ਤਾਂ ਗਰਾਰੀ ਵਸਾਈ ਬੈਠਾ, ਮੈਂ ਇਹਦੀ ਘਰ ਵਾਲੀ ਨਾਲ ਗੱਲ ਵਿਆਹ ਕਰਾਉਣਾ, ਵੀ ਇਹ ਸੀਰੀਅਸ ਆ ਕਿ ਤੂੰ ਕੋਈ ਚੌੜ ਕਰ ਰਿਹਾ?
ਮਜ਼ਾਕ ਕਰਦਾ ਬਾਈ, ਇਹ ਆਪਦੀ ਸਾਲੀ ਨਾਲ ਕਰਾ ਦੇ, ਘਰ ਵਾਲੀ ਤਾਂ ਚੱਲ ਔਖਾ ਹੋ ਜਾਂਦਾ ਫਿਰ ਵੀ।
ਹੁਣ ਤੂੰ ਇਹਦੀ ਜੇ ਇਹ ਤੇਰੀ ਸਾਲੀ ਨਾਲ ਵਿਆਹ ਕਰਾਉਣ ਨੂੰ ਫਿਰਦਾ ਵੀ ਕੀ ਕਹਿਣਾ ਤੂੰ ਬਈ?
ਇਹ ਤੋਂ ਬਾਈ ਪਹਿਲਾਂ ਉਹਨਾਂ ਦੇ ਘਰ ਦੇ ਮੈਂ ਸੱਦ ਕੇ ਇਹ ਤੋਂ ਮਾਫੀ ਉਹ ਕਰਵਾਉਂਗਾ।
ਮਾਫੀ ਮੰਗਾਏਗਾ?
ਹਾਂ, ਇਹ ਤੋਂ ਹੋ ਗਈ ਗਲਤੀ ਵੀ ਗਾਂਹ ਨੂੰ ਉਹ ਜਿਹੀ ਹਰਕਤ ਨਹੀਂ ਕਰਦਾ।
ਮੰਗ ਲੇਗਾ ਬਾਈ ਮਾਫੀ? ਹੂੰ ਐ ਤਾਂ ਜੇ ਤੇ ਘਰ ਵਸਦਾ, ਇਹਦਾ ਵਸਦਾ, ਤੇਰਾ ਵਸਦਾ, ਮਾਫੀ ਮੰਗਣੇ ਤਾਂ ਕੋਈ ਬਲਾ ਨੀਵਾਂ ਨਹੀਂ ਹੋਇਆ।
ਮੇਰਾ ਵੀ ਘਰ ਵਸ ਵੀ ਨਾਲ ਇਹਦਾ ਵਸ ਵੀ ਬਈ ਯਾਰ।
ਮੰਨ ਲੂੰ ਬਾਈ, ਪਰ ਉਹਨਾਂ ਨੇ ਜੋ ਕੁੱਟਿਆ ਜੋ- ਜੋ ਉਹਨਾਂ ਨੇ ਕੁੱਟਿਆ ਦਾਰੂ ਪੀਤੀ ਚ, ਉਹ ਗੱਲ ਗਲਤ ਹੋ ਗਈ ਬਾਈ।
ਨਾਲੇ ਹੁਣ ਆਪਾਂ ਦੋਨੇ ਵਰਤਦੇ ਰਹਿ ਜਾਗੇ ਕਿ ਨਹੀਂ?
ਚਲੋ ਉਹ ਤਾਂ ਬਾਈ ਹੁਣ ਜ਼ਮਾਨਾ ਜਿਵੇਂ ਕਈ ਰਹੋ ਕਿਸੇ ਦੀ ਜੇ ਇੱਜ਼ਤ ਤੇ ਗੱਲ ਆ ਜਾਂਦੀ ਧੀ ਧਿਆਣੀ ਹਨਾ, ਵੀ ਉਹਨਾਂ ਦੀ ਵੀ ਕੁੜੀ ਸੀ ਯਾਰ, ਤੂੰ ਦੋਨੇ ਕੁੜੀਆਂ ਨੂੰ ਨੰਬਰ ਫੜਾਤਾ, ਕੋਈ ਨੀ ਅੱਖੀ ਵੇਖ ਕੇ ਜਾ ਸਕਦਾ ਹੁੰਦਾ। ਚੱਲ ਤੇਰੀ ਦਾਰੂ ਪੀਤੀ, ਤੂੰ ਇਹੋ ਜਿਹੀ ਗਲਤੀ ਕੀਤੀ, ਤੂੰ ਮਾਫੀ ਮੰਗ ਲਈ, ਤੈਨੂੰ ਮਾਫ ਵੀ ਕਰ ਦੇਣਗੇ, ਤੈਨੂੰ ਵਿਆਹ ਵੀ ਕਰ ਦੇਣਗੇ, ਤੇਰਾ ਸਾਰਾ ਕੁਝ ਹੀ ਹੋ ਜਾਊਗਾ। ਪਰ ਜਿਹੜੀ ਹੁਣ ਤੂੰ ਕਹਿਣਾ ਵੀ ਇਹਦੀ ਸਾਲੀ ਨਾਲ ਵਿਆਹ ਕਰਾਉਣਾ, ਵੀ ਇਹ ਤੋਂ ਬਾਅਦ ਇਹ ਨਾ ਨਾ ਹੋਵੇ ਤੂੰ ਵਿਆਹ ਕਰਾ ਕੇ ਵੀ ਕਿਸੇ ਹੋਰ ਪਾਸੇ ਵਿਆਹਾਂ 'ਚ ਨੰਬਰ ਫੜਾਉਂਦਾ ਫਿਰ, ਵੀ ਇਹ ਚੀਜ਼ਾਂ ਦਾ ਕਿਵੇਂ?
ਨਾ ਬਾਈ, ਅੱਗੇ ਤੋਂ ਨਹੀਂ ਗਲਤੀ ਕਰਦੇ।
ਤੇ ਜਿਹੜੀ ਇਹ ਦਾਰੂ ਆਪਾਂ ਪਿਆਉਣੇ ਆ ਵਿਆਹਾਂ ਸ਼ਾਦੀਆਂ 'ਚ, ਵੀ ਇਹ ਜਾਇਜ਼ ਆ ਜਾਂ ਨਜਾਇਜ਼ ਆ?
ਇਹ ਜਾਇਜ਼ ਆ ਬਾਈ, ਪਰ ਵਿੱਚ ਮੇਰੇ ਵਰਗੇ ਹੁੰਦੇ ਨੇ ਜੋ ਪੀ ਕੇ ਕਰਤੂਤ ਖੜਾਉਂਦੇ ਨੇ।
ਹੂੰ।
ਬਾਕੀ ਦਾਰੂ ਸਹੀ ਆ, ਦਾਰੂ ਦਾਰੂ ਮਾੜੀ ਨਹੀਂ, ਬੰਦਾ ਮਾੜਾ।
ਬੰਦਾ ਮਾੜਾ,
ਨਸ਼ਾ ਕੋਈ ਵੀ ਮਾੜਾ ਨਹੀਂ।
ਵੀ ਮਨ ਨਸ਼ਾ ਵੀ ਮੰਨ ਕੇ ਚੱਲ ਕੋਈ ਵੀ ਜੇ ਲਿਮਟ ਨਾ ਹੋਵੇ ਦਾਰੂ ਪੀਣੀ ਹਨਾ, ਵੀ ਜਿਵੇਂ ਦਾਰੂ ਪੀ ਕੇ ਗੱਲਾਂ ਬਾਤਾਂ ਕਰਨ ਵਾਲੇ ਬੰਦੇ ਹੋ, ਕਈ ਦਾਰੂ ਪੀ ਕੇ ਕਲੇਸ਼ ਪਾਉਣ ਵਾਲੇ ਹੁੰਦੇ ਆ, ਕਈ ਦਾਰੂ ਪੀ ਕੇ ਡਿੱਗਣ ਵਾਲੇ ਹੁੰਦੇ ਆ, ਕਈ ਦਾਰੂ ਪੀ ਕੇ ਹੁਣ ਤੁਹਾਡੇ ਵਰਗੇ ਨੰਬਰ ਫੜਾਉਣ ਵਾਲੇ ਵੀ ਹੁੰਦੇ ਆ। ਵੀ ਇਹ ਚੀਜ਼ਾਂ ਅੱਡੋ ਅੱਡੀ ਹੁੰਦੀਆਂ ਨਾ, ਵੀ ਬੰਦਾ ਦਾਰੂ ਇੱਕ ਹੀ ਆ ਪਰ ਬੰਦੇ ਦੀ ਪੀਣ ਦੇ ਅੱਡੋ ਅੱਡੀ ਤੰਗ ਆ।
ਚੱਲ ਇਹਨੇ ਨਾ ਬਾਈ ਆਪਾਂ ਠੀਕ ਇਹਦੀਆਂ ਸਾਰੀਆਂ ਗਲਤੀਆਂ ਮਾਫ ਕਰ ਦਿੰਦੇ ਹਾਂ। ਇਹਨੇ ਮੇਰਾ ਤਾਂ ਘਰ ਪੱਟਤਾ ਹੈਗਾ ਨਾ ਦਾਰੂ ਪੀਤੀ ਚ, ਉਹਨੂੰ ਵੀ ਸ਼ਰਮ ਆਉਣੀ ਚਾਹੀਦੀ ਮੈਂ ਨੰਬਰ ਫੜਦੀ ਆ, ਮੇਰਾ ਘਰ ਤਾਂ ਪੱਟਿਆ ਗਿਆ ਹੈਗਾ।
ਹੂੰ ਹੂੰ ਤੇ ਉਹ ਇਹ ਇਹਦੇ ਤਾਂ ਦਾਰੂ ਪੀਤੀ ਚ ਫੜਾ ਦਾ ਫੜਾ ਤੇ ਤੇਰੀ ਘਰ ਵਾਲੀ ਦੀ ਪੀਤੀ ਹੋਈ ਜਿਹੜੀ ਫੜ ਗਈ,
ਉਹਦਾ ਮੈਨੂੰ ਕੀ ਪਤਾ ਬਈ ਯਾਰ, ਗੁੱਸਾ ਹੈਗਾ ਮੈਨੂੰ, ਕਹਿੰਦੀ ਮੈਨੂੰ ਤਾਂ ਕਹਿੰਦੀ ਪਤਾ ਹੀ ਨਹੀਂ ਲੱਗਾ, ਕਹਿੰਦੀ ਕੀ ਹੋਈ ਜਾਂਦਾ।
ਪੁੱਛਿਆ ਨੀ ਤੈਨੂੰ? ਕਿਤੇ ਇਹਨੇ ਅੱਖਾਂ ਚ ਅੱਖਾਂ ਪਾਂਗਾ, ਕਿਤੇ ਇਹਦੇ ਨਾਲ ਦਾਰੂ ਦਾ ਨਸ਼ਾ ਉਹਦੀਆਂ ਅੱਖਾਂ 'ਚ ਤਾਂ ਨਹੀਂ ਆਵੜੇ,
ਕੀ ਪਤਾ, ਕੀ ਕਹਿ ਸਕਦੇ ਆ।
ਠੀਕ ਹੈ। ਤੇ ਬਈ ਹੁਣ ਤੂੰ ਮਾਫੀ ਮੰਗੀ ਆਦੀ ਭਰਜਾਈ ਤੋਂ?
ਮੰਗ ਲਈ ਬਾਈ, ਮੰਗ ਲਈ।
ਮੰਗ ਲਈ?
ਆਏ ਨੀ ਬਈ, ਊਂ ਨੀ
ਹੁਣ ਖੁਸ਼ ਹੋ?
ਨਾ ਬਾਈ।
ਊਂ ਨੀ ਮਾਫੀ ਮੰਗੀ, ਉਹ ਕਹਿੰਦੀ ਮੈਂ ਤਸੱਲੀਆਂ ਕਰਾ ਕੇ ਉਹ ਕਰਵਾਉਂਗੀ, ਮਾਫੀ ਮੰਗਵਾਉਂਗੀ।
ਹੂੰ। ਹੁਣ ਤੁਹਾਡਾ ਜਾਣੀ ਕਿ ਗੱਡਾ ਪੂਰਾ ਉਲਝਿਆ ਵਾ, ਤੂੰ ਇਹਦੀ ਸਾਲੀ ਨਾਲ ਵਿਆਹ ਕਰਾਉਣਾ, ਤੈਨੂੰ ਕੁਛ ਮਰਜ਼ੀ ਮਾਫੀ ਮੰਗਣੀ ਪਏ ਮੰਗੇਗਾ ਵੀ ਮੇਰਾ ਘਰ ਵਸਾ ਦੇ ਹਨਾ।
ਹਾਂ ਬਾਈ ਮੰਗੂ।
ਠੀਕ ਆ ਬਈ, ਧੰਨਵਾਦ ਤੁਹਾਡਾ ਬਹੁਤ ਬਹੁਤ। ਇਹ ਬਾਈ ਦਾ ਵਿਆਹ ਸੀ ਤੇ ਉਹ ਇਹਦੀ ਮਾਸੀ ਦਾ ਮੁੰਡਾ ਸੀ, ਕਹਿੰਦਾ ਵੀ ਮੈਂ ਪਹਿਲਾਂ ਸੱਦ ਲਿਆ ਦਸ ਦਿਨ, ਤੇ ਕਹਿੰਦਾ ਮੈਨੂੰ ਪਤਾ ਨਹੀਂ ਸੀ ਵੀ ਇਹੋ ਜਿਹੀ ਕਰਤੂਤ ਕਰੂਗਾ ਇਹ। ਕਹਿੰਦਾ ਬਾਈ ਵੀ ਪੀ ਪੂ ਕੇ ਦਾਰੂ ਤੇ ਕਹਿੰਦਾ ਵੀ ਆਇਆ ਤਾਂ ਇਹ ਸ਼ਾਇਦ ਮੇਰੀ ਸਾਲੀ ਨੂੰ ਨੰਬਰ ਫੜਾਉਣ ਸੀ, ਤੇ ਕਹਿੰਦਾ ਵੀ ਇਹਨੇ ਵੇਖਿਆ ਅੱਖਾਂ 'ਚ ਅੱਖਾਂ ਪਾਈਆਂ, ਕਹਿੰਦਾ ਬਾਈ ਮੈਨੂੰ ਚੂੜਾ ਚਾੜਾ ਪਾਇਆ ਵਾ, ਮੈਨੂੰ ਸੋਹਣੀ ਬਾਹਲੀ ਲੱਗੀ। ਕਹਿੰਦਾ ਮੈਂ ਸਾਲੀ ਨੂੰ ਉਹਦੀ ਨੂੰ ਨੰਬਰ ਫੜਾਉਣ ਦੀ ਬਜਾਏ ਕਹਿੰਦਾ ਪਹਿਲਾਂ ਮੈਂ ਇਹਦੀ ਘਰ ਵਾਲੀ ਨੂੰ ਨੰਬਰ ਫੜਾਤਾ। ਜਦੋਂ ਨੰਬਰ ਫੜਾਤਾ ਬਈ ਉਹ ਵੀਡੀਓ 'ਚ ਆ ਗਿਆ, ਰੌਲਾ ਪੈ ਗਿਆ, ਬੁਰਾ ਹਾਲ ਹੋ ਗਿਆ। ਉਸ ਤੋਂ ਬਾਅਦ ਕੀ ਹੋਇਆ ਵੀ ਇਹਨਾਂ ਦਾ ਰੌਲਾ ਪੈਂਦਾ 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 ਗੱਲ ਕਿੱਥੋਂ ਤੱਕ ਹੋ ਗਈ। ਉਹ ਕਹਿੰਦਾ ਬਈ ਮੈਨੂੰ ਇਹਨਾਂ ਨੇ ਕੁੱਟਿਆ ਵੀ ਆ। ਬਈ ਚੱਲ ਕੁੱਟਣਾ ਤਾਂ ਅਗਲੇ ਨੇ ਹੈਗਾ ਹੀ ਆ, ਜਦੋਂ ਅਗਲੇ ਦੀ ਕਿਸੇ ਦੀ ਧੀ ਭੈਣ ਨੂੰ ਨੰਬਰ ਫੜਾਊ। ਇੱਕ ਪਤੰਦਰ ਨੇ ਫੜਾ ਵੀ ਸ਼ਰੇਆਮ ਹੀ ਦਿੱਤਾ ਨੰਬਰ, ਉੱਥੇ ਫੜਾਤਾ ਜਿੱਥੇ ਵੀਡੀਓ ਚੱਲੀ ਜਾਂਦੀ ਆ। ਜਦੋਂ ਵੀਡੀਓ ਨਾ ਚੱਲੀ ਜਾਂਦੀ ਤੇ ਨੰਬਰ ਫੜਾਇਆ, ਉਦੋਂ ਬਾਅਦ ਰੌਲਾ ਪੈਂਦਾ ਪੈਂਦਾ ਬਹੁਤ ਪੈ ਗਿਆ ਤੇ ਬਈ ਇਹਨਾਂ ਦੀ ਬੁਰਾ ਹਾਲ ਹੋਇਆ। ਉਹ ਕਹਿੰਦਾ ਵੀ ਹੁਣ ਮੈਂ ਤਾਂ ਚੌੜ ਕਰੀ ਜਾਂਦਾ ਵੀ ਉਹ ਮੇਰੀ ਭਰਜਾਈ ਆ।
ਵੀ ਮੈਂ ਮਾਫੀ ਮੰਗ ਲੂੰਗਾ, ਪਰ ਉਹ ਕਹਿੰਦਾ ਵੀ ਮੇਰੀ ਸਾਲੀ ਨਾਲ ਇਹਦੇ ਨਾਲ ਮੇਰਾ ਵਿਆਹ ਕਰਾ ਦੇਣਾ। ਉਹ ਕਹਿੰਦਾ ਬਾਈ ਸਾਲੀ ਨਾਲ ਵੀ ਵਿਆਹ ਕਰਾ ਦੂੰ, ਸਾਰਾ ਕੁਝ ਕਰਾ ਦੂੰ, ਪਰ ਉਹਨਾਂ ਤੋਂ ਮਾਫੀ ਜਿਨ੍ਹਾਂ ਨੇ ਮੰਗਾਈ ਤੇ ਮੰਗਣੀ ਪੈਣੀ ਆ। ਪਰ ਬਈ ਜੇ ਘਰ ਵਸਾਉਣਾ, ਸਭ ਕੁਝ ਕਰਨਾ, ਮਾਫੀ ਮੰਗਣੀ ਪੈਂਦੀ, ਸਾਰਾ ਕੁਝ ਕਰਨਾ ਪੈਂਦਾ। ਪਰ ਵੀ ਇੱਕ ਚੀਜ਼ ਜ਼ਰੂਰ ਆਪਾਂ ਕਹਿਣਾ ਚਾਹੁੰਦੇ ਆ ਵੀ ਜਦੋਂ ਕੋਈ ਵੀ ਬੰਦਾ ਦਾਰੂ ਚਲਾਉਂਦਾ, ਪੀਣ ਦਾ ਢੰਗ ਹੁੰਦਾ ਬੰਦੇ ਨੂੰ, ਪੀਣ ਵਾਲੇ ਬਹੁਤ ਤਰ੍ਹਾਂ ਦੇ ਹੁੰਦੇ ਆ। ਕੋਈ ਬੰਦਾ ਪੀ ਕੇ ਲਿਟਣ ਵਾਲਾ ਹੁੰਦਾ, ਕੋਈ ਬੰਦਾ ਪੀ ਕੇ ਕਈ ਵਾਰੀ ਵਿੱਚ ਹੀ ਮੂਤੀ ਜਾਂਦਾ, ਉਲਟੀਆਂ ਕਰੀ ਜਾਂਦਾ, ਉਹ ਹੁੰਦਾ। ਇੱਕ ਬੰਦੇ ਪੀ ਕੇ ਗੱਲਾਂ ਬਾਤਾਂ ਮਾਰਨ ਵਾਲੇ ਹੁੰਦੇ, ਇੱਕ ਬੰਦੇ ਪੀ ਕੇ ਆਹ ਆਹ ਕਰਨ ਵਾਲੇ ਹੁੰਦੇ, ਜਿਹੜੇ ਵੇਖਦੇ ਨਹੀਂ, ਚੱਕਦੇ ਆ ਨੰਬਰ, ਉਹ ਜਿਹਨੂੰ ਮਰਜ਼ੀ ਫੜਾ ਦਿੰਦੇ ਆ। ਵੀ ਇੱਕ ਬੰਦੇ ਇਹੋ ਜਿਹੇ ਵੀ ਹੁੰਦੇ ਆ। ਰੌਲਾ ਪੈਂਦਾ ਬਈ, ਰੌਲਾ ਕਿੱਥੇ ਪੈਂਦਾ? ਰੌਲਾ ਇੱਥੇ ਹੀ ਪੈਂਦਾ ਜਦੋਂ ਆਪਾਂ ਇੱਕ ਦੂਜੇ ਨੂੰ ਸਮਝਣੋਂ ਹਟ ਜਾਂਦੇ ਆ। ਦਾਰੂ ਨਸ਼ਾ ਜਿਹੜਾ ਉਹ ਇੱਕ ਜੇ ਦੇਖੀਏ ਤਾਂ ਥੋੜ੍ਹਾ ਪੀਣਾ ਤਾਂ ਜਾਇਜ਼ ਢੰਗ ਆ, ਤੇ ਜੇ ਬਾਹਲੀ ਆ ਤਾਂ ਨਜਾਇਜ਼ ਆ, ਕਿਉਂਕਿ ਬਾਈ ਬਹੁਤ ਆਪਣੇ ਦਾਰੂ ਪੀ ਕੇ ਐਕਸੀਡੈਂਟ ਵੀ ਹੁੰਦੇ ਆ। ਬਹੁਤ ਦਾਰੂਆਂ ਪੀ ਕੇ ਕਈ ਵਾਰੀ ਓਵਰਲੋਡ ਹੋ ਕੇ ਪੀ ਕੇ ਪੈ ਜਾਂਦੇ ਆ, ਮੂੰਹ ਸੁੱਕ ਜਾਂਦਾ, ਜੀਭ ਲੱਗ ਜਾਂਦੀ ਤਲਗ ਨਾਲ, ਤੇ ਉਹਦੀ ਮੌਤ ਵੀ ਹੋ ਸਕਦੀ ਹੈ। ਬਹੁਤ ਚੀਜ਼ਾਂ ਹੁੰਦੀਆਂ ਬਾਈ ਵੀ ਇਹ ਨਸ਼ਾ ਪੱਤਾ ਹੁੰਦਾ ਕੋਈ ਵੀ, ਉਹ ਕਹਿੰਦਾ ਨਸ਼ਾ ਚਾਹ ਦਾ ਹੀ ਮਾੜਾ, ਜੇ ਓਵਰ ਓਵਰ ਲਿਮਟ ਆਪਾਂ ਖਾਣਾ ਰੋਟੀ ਵੀ ਖਾ ਲਈਏ ਨਾ, ਉਹ ਵੀ ਓਵਰ ਲਿਮਟ, ਉਹ ਵੀ ਮਾੜੀ ਹੈ। ਚੀਜ਼ਾਂ ਹਰ ਚੀਜ਼ ਹੁੰਦੀ ਹੈ। ਵਿਆਹਾਂ ਸ਼ਾਦੀਆਂ 'ਚ ਬਥੇਰੀਆਂ ਆਪਾਂ ਵੇਖਦੇ ਹਾਂ, ਲੜਾਈਆਂ ਵੀ ਹੋ ਜਾਂਦੀਆਂ ਕਈ ਵਾਰੀ, ਪੀਤੀ 'ਚ ਉਹ ਹਥਿਆਰ ਲੈ ਕੇ ਉੱਠ ਜਾਂਦੇ, ਕਿੰਨੇ ਬੰਦੇ ਮਰੇ ਵੀ ਆ, ਬਹੁਤ ਕੁਝ ਹੋ ਜਾਂਦਾ। ਪਰ ਸਾਡੀ ਆਪਾਂ ਇੱਕ ਸਿੱਖਿਆ ਦਿੰਦੇ ਹੁੰਦੇ ਆ ਵੀ ਇਹ ਚੀਜ਼ਾਂ ਨਾ ਕਰਿਆ ਕਰੋ। ਗਾਂਹ ਅਗਲੇ ਬਈ ਜਿਹੜੇ ਲੋਕ ਉਹ ਆਪ ਸਿਆਣੇ ਬਥੇਰੇ ਆ, ਜੇ ਕਿਸੇ ਨੂੰ ਕੋਈ ਬੰਦਾ ਢੰਗ ਤਰੀਕੇ ਨਾਲ ਚੰਗਾ ਸਾਡੀ ਵੀਡੀਓ ਨੂੰ ਸਿੱਖਿਆ ਲੈ ਕੇ ਕੋਈ ਬੰਦਾ ਸੁਧਰ ਸਕਦਾ, ਕੋਈ ਪੰਜ ਸੱਤ ਬੰਦੇ ਨੂੰ ਅਕਲ ਆ ਸਕਦੀ ਹੈ, ਤਾਂ ਸਾਡੀ ਹੋਰ ਇਦੋਂ ਵੱਡੀ ਕੋਈ ਪ੍ਰਾਪਤੀ ਨਹੀਂ ਗੀ। ਤੇ ਅਸੀਂ ਤੁਹਾਨੂੰ ਇਹੀ ਚੀਜ਼ ਸਮਝਾਉਂਦੇ ਹੁੰਦੇ ਆ ਵੀ ਇਹ ਚੀਜ਼ਾਂ ਨਾ ਕਰਿਆ ਕਰੋ। ਜਿਹੜਾ ਕੋਈ ਨਸ਼ਾ ਪੱਤਾ ਕਰਨਾ ਉਹਨੂੰ ਆਪਦੇ ਅੰਡਰ ਲਿਮਟ ਕਰਿਆ ਕਰੋ। ਪਹਿਲੀ ਗੱਲ ਤਾਂ ਨਸ਼ਾ ਮਾੜਾ, ਕੋਈ ਵੀ ਨਾ ਕਰੋ, ਪਰ ਜੇ ਦਾਰੂ ਪਿਆਲਾ ਪੀਣਾ ਹੁੰਦਾ ਇੰਨੇ ਕੁ ਸੋਚ ਲਿਆ ਕਰੋ ਵੀ ਅਸੀਂ ਫਿਰਦੇ ਕਿੱਥੇ ਆ, ਆਪਦੀ ਮਾਂ ਭੈਣ 'ਚ ਫਿਰਦੇ ਆ, ਜਾਂ ਕਿਸੇ ਨਾਲ ਲੜਦੇ ਤਾਂ ਨਹੀਂ, ਕਿਸੇ ਨਾਲ ਗਲਤ ਤਾਂ ਨਹੀਂ ਬੋਲਦੇ। ਇੰਨੀ ਤੁਹਾਨੂੰ ਸੁਰਤ ਹੋਣੀ ਚਾਹੀਦੀ ਹੈ। ਤੜਕੇ ਉੱਠ ਕੇ ਤੁਹਾਨੂੰ ਪਛਤਾਉਣਾ ਨਾ ਪਏ, ਜਿਵੇਂ ਇਹ ਬਾਈ ਪਛਤਾਈ ਜਾਂਦਾ, ਹੁਣ ਮਾਫੀਆਂ ਮੰਗਣ ਨੂੰ ਹੋਇਆ ਵਾ, ਬਹੁਤ ਕੁਝ ਹੋ ਗਿਆ, ਉਹਦਾ ਘਰ ਪੱਟਤਾ ਸੀ ਬਿਨਾਂ ਗੱਲ ਤੋਂ। ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ ਆ, ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਲਈ ਹੁੰਦੀ ਆ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਰੱਖਣਾ, ਪੁੱਠੇ ਪਾਸੇ ਰੱਖਣਾ ਤੁਹਾਡੀ ਮਰਜ਼ੀ ਆ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri sidhu, ਧੰਨਵਾਦ।